ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚੈਨਲ Kamal Seehant cooking ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਜੇ ਅਜੇ ਤੱਕ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਇਹ ਸਾਡੀ ਜਿਹੜੀ ਅੰਬ ਦੀ ਚਟਣੀ ਹੈ, ਇਹ ਦੋ ਸਾਲ ਪੁਰਾਣੀ ਚਟਣੀ ਹੈ। ਇਹਨੂੰ ਹਲਕੀ ਹਲਕੀ ਉੱਪਰ ਜਿਹੜੀ ਫੰਗਸ ਲੱਗ ਗਈ ਤੀ, ਤੇ ਫੰਗਸ ਜਿਹੜੀ ਆਪਾਂ ਨੇ ਚਮਚ ਦੇ ਨਾਲ ਉੱਪਰ ਤੇ ਜਿਹੜੀ ਉਤਾਰਤੀ। ਤੇ ਹੁਣ ਆਪਾਂ ਇਸ ਢੰਗ ਦੇ ਨਾਲ ਚਟਣੀ ਨੂੰ ਤਿਆਰ ਕਰਨਾ ਕਿ ਅੱਗੇ ਤੋਂ ਜਿਹੜੀ ਇਹ ਫੰਗਸ ਆ ਜਿਹੜੀ ਨਾ ਲੱਗੇ, ਸਾਡੀ ਜਿਹੜੀ ਬਾਕੀ ਬਚੀ ਹੋਈ ਚਟਣੀ ਆ ਉਹ ਨਾ ਖਰਾਬ ਹੋਵੇ। ਆਪਾਂ ਲੱਕੜ ਦਾ ਟੁਕੜਾ ਲੈ ਸਕਦੇ ਹਾਂ ਜਾਂ ਪਾਥੀ ਦਾ ਟੁਕੜਾ ਲੈ ਸਕਦੇ ਹਾਂ, ਤੇ ਇਹਨੂੰ ਆਪਾਂ ਨੇ ਗੈਸ ਤੇ ਰੱਖ ਕੇ ਪੂਰੀ ਤਰ੍ਹਾਂ ਇਹਦਾ ਜਿਹੜੀ ਆਪਾਂ ਨੇ ਅੱਗ ਬਣਾ ਲੈਣੀ ਹੈ, ਤੇ ਇਹਦੀ ਆਪਾਂ ਨੇ ਪੂਰੀ ਤਰ੍ਹਾਂ ਜਿਹੜੀ ਅੱਗ ਤਿਆਰ ਕਰ ਲੈਣੀ ਹੈ। ਤੇ ਇਹ ਜਦੋਂ ਅੱਗ ਪੂਰੀ ਤਰ੍ਹਾਂ ਤਿਆਰ ਹੋਊਗੀ ਤੇ ਉਹਦੇ ਨਾਲ ਹੀ ਆਪਾਂ ਨੂੰ ਜਿਹੜੇ ਜ਼ਿਆਦਾ ਫਾਇਦੇ ਹੋਣਗੇ। ਤੇ ਅੱਗ ਦੇ ਉੱਪਰ ਆਪਾਂ ਅੱਧਾ ਚਮਚ ਹੈ ਜਿਹੜਾ ਪਾਣਾ ਹਿੰਗ ਦਾ। ਆਪਾਂ ਨੇ ਇੱਕ ਛੋਟੀ ਜਿਹੀ ਕੌਲੀ ਦੇ ਵਿੱਚ ਇਹ ਅੱਗ ਰੱਖ ਲਈ ਤੇ ਉੱਪਰ ਅੱਧਾ ਚਮਚ ਜਿਹੜਾ ਆਪਾਂ ਨੇ ਹਿੰਗ ਦਾ ਪਾਤਾ। ਦੇਖੋ ਜਿਹੜਾ ਉਹਦੇ ਨਾਲ ਧੂੰਆਂ ਜਿਹੜਾ ਕਿੰਨਾ ਜਿਹੜਾ ਤਿਆਰ ਹੋ ਗਿਆ। ਹੁਣ ਆਪਾਂ ਚਟਣੀ ਨੂੰ ਜਿਹੜੀ ਆਪਾਂ ਇਹ ਧੂੰਆਂ ਦੇਣਾ ਹੈ, ਤੇ ਮਰਤਬਾਨ ਦੇ ਵਿੱਚ ਇਹ ਆਪਾਂ ਨੇ ਕਿਸੇ ਵੀ ਤਰੀਕੇ ਦੇ ਨਾਲ ਇਹ ਧੂੰਆਂ ਜਿਹੜਾ ਇਹ ਆਪਾਂ ਨੇ ਇਕੱਠਾ ਕਰਨਾ। ਤੇ ਮਰਤਬਾਨ ਦਾ ਜਿਹੜਾ ਗਲ ਜਿਹਾ ਉਹ ਛੋਟਾ, ਇਸ ਕਰਕੇ ਅਸੀਂ ਕੱਪੜਾ ਮੂਹਰੇ ਰਲਾ ਕੇ ਜਿਹੜਾ ਅੰਦਰ ਆਪਾਂ ਧੂੰਆਂ ਜਿਹੜਾ ਇਕੱਠਾ ਕਰ ਦੇਵਾਂਗੇ। ਇਸ ਤਰ੍ਹਾਂ ਜਦੋਂ ਆਪਾਂ ਇਹਨੂੰ ਧੂੰਆਂ ਆਪਾਂ ਦੇਵਾਂਗੇ, ਜਿਹੜੀ ਬਾਕੀ ਬਚੀ ਹੋਈ ਚਟਣੀ ਆ ਉਹ ਸਾਡੀ ਜਿਹੜੀ ਦੋ ਸਾਲ ਚਾਰ ਸਾਲ ਜਿਹੜੀ ਉਹ ਕਦੇ ਵੀ ਖਰਾਬ ਨਹੀਂ ਹੋ ਸਕਦੀ। ਜੇ ਇਹੀ ਧੂੰਆਂ ਆਪਾਂ ਨੇ ਪਹਿਲਾਂ ਦਿੱਤਾ ਹੁੰਦਾ, ਜਦੋਂ ਆਪਾਂ ਨੇ ਇਹ ਅਚਾਰ ਪਾਉਣਾ ਤਾਂ ਤੇ ਉਸ ਟਾਈਮ ਦਿੱਤਾ ਹੁੰਦਾ, ਤਾਂ ਸਾਡੀ ਜਿਹੜੀ ਚਟਣੀ ਨੂੰ ਬਿਲਕੁਲ ਵੀ ਫੰਗਸ ਜਿਹੜੀ ਉਹ ਨਹੀਂ ਲੱਗ ਸਕਦੀ। ਤੇ ਬਾਕੀ ਕਈ ਵਾਰੀ ਡੱਬਾ ਜਦੋਂ ਖੁੱਲ੍ਹਾ ਰਹਿ ਜਾਂਦਾ, ਮਰਤਬਾਨ ਖੁੱਲ੍ਹਾ ਰਹਿ ਜਾਂਦਾ, ਉਹਦੇ ਵਿੱਚ ਵੀ ਥੋੜ੍ਹੇ ਜਿਹੇ ਚਾਂਸ ਜਿਹੜੇ ਫੰਗਸ ਦੇ ਹੋ ਜਾਂਦੇ ਆ। ਜਦੋਂ ਵੀ ਸਾਡੀ ਚਟਣੀ ਆਪਾਂ ਨੂੰ ਲੱਗਦਾ ਅਚਾਰ ਚਟਣੀ ਫੰਗਸ ਲੱਗ ਰਹੀ ਹੈ, ਤਾਂ ਆਪਾਂ ਉਹਨੂੰ ਉੱਪਰ ਤੋਂ ਕੱਢ ਕੇ ਤੇ ਉਹਨੂੰ ਇਸ ਤਰ੍ਹਾਂ ਆਪਾਂ ਧੂੰਆਂ ਦੇ ਕੇ ਉਹਨੂੰ ਆਪਾਂ ਇੱਕ ਹਫ਼ਤੇ ਵਾਸਤੇ ਆਪਾਂ ਉਹਨੂੰ ਰੱਖ ਸਕਦੇ ਹਾਂ, ਤੇ ਜਿਹੜੀ ਚਟਣੀ ਆ ਅਚਾਰ ਉਹ ਸਾਡਾ ਅੱਗੇ ਤੋਂ ਜਿਹੜਾ ਬਚ ਸਕਦਾ ਤੇ ਉਹ ਜਿਹੜਾ ਬਿਲਕੁਲ ਵੀ ਖਰਾਬ ਨਹੀਂ ਹੋ ਸਕਦਾ। ਦੇਖੋ ਧੂੰਆਂ ਸਾਡਾ ਆਪਾਂ ਨੇ ਕਿਸ ਤਰੀਕੇ ਦੇ ਨਾਲ ਕੱਪੜਾ ਮੂਹਰੇ ਲਗਾ ਕੇ ਆਪਾਂ ਨੇ ਅੰਦਰ ਜਿਹੜਾ ਮਰਤਬਾਨ ਦੇ ਵਿੱਚ ਇਕੱਠਾ ਕਰਤਾ ਧੂੰਆਂ, ਤੇ ਇਹਦੇ ਨਾਲ ਜਿਹੜੀ ਆਪਾਂ ਹੁਣ ਆਪਣੀ ਚਟਣੀ ਆ ਉਹ ਬਚਾ ਸਕਦੇ ਹਾਂ। ਤੇ ਦੇਖੋ ਬਹੁਤ ਹੀ ਆਸਾਨ ਤਰੀਕਾ ਹੈ। ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਤਾਂ ਅੱਗੇ ਵੀ ਜਿਹੜੀ ਸ਼ੇਅਰ ਕਰਿਓ। ਤੇ ਦੇਖ ਲਓ ਕਿੰਨੇ ਆਸਾਨ ਤਰੀਕੇ ਨਾਲ ਇਹ ਆਪਾਂ ਤਿਆਰ ਕਰ ਲਈ। ਤੇ ਮੇਰੇ ਦੇਖਣ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਜੀ।